ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਇੰਦਰ ਪੰਜਾਬੀ ਅੱਜ ਆਪਣਾ ਵਲੌਗ ਸ਼ੂਟ ਕਰ ਰਿਹਾ। ਅਸੀਂ ਜਾ ਰਹੇ ਹਾਂ ਸ਼੍ਰੀ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਨੂੰ। ਵਾਪਸੀ ਵੇਲੇ ਅਸੀਂ ਸ਼੍ਰੀ Anandpur Sahib ਵੀ ਜਾਵਾਂਗੇ ਤੇ ਬਣੇ ਰਹੋ ਤੁਸੀਂ ਸਾਡੇ ਅੱਜ ਦੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਅੱਜ ਨਵਾਂ ਐਡਵੈਂਚਰ। ਲਓ ਜੀ, ਅਸੀਂ ਤੁਰ ਪਏ ਹਾਂ ਘਰੋਂ, ਮੈਂ ਤੇ ਮੇਰੇ ਨਾਲ ਹਰਮਿੰਦਰ ਸਿੰਘ, ਤੇ ਅਸੀਂ ਦੋਨੇ ਜਣੇ ਜਾ ਰਹੇ ਹਾਂ। ਨਾਲ ਮਾਮਾ ਜੀ ਵੀ ਹੈਗੇ ਆ ਤੇ ਅਸੀਂ ਜਾ ਰਹੇ ਹਾਂ ਮਾਤਾ ਨੈਣਾ ਦੇਵੀ ਜੀ ਦੇ। ਲਓ ਜੀ, ਅਸੀਂ ਆ ਗਏ ਆ ਨੀਲੋ ਨਹਿਰ ਤੇ, ਤੇ ਇਧਰਲੇ ਪਾਸੇ ਨਹਿਰ ਚੱਲ ਰਹੀ ਆ। ਇੱਧਰੋਂ ਦੀ ਆ ਰਸਤਾ ਸਿੱਧਾ ਜਾਂਦਾ ਰੋਪੜ ਨੂੰ। ਰੋਪੜ ਤੋਂ ਅੱਗੇ ਜਾਵਾਂਗੇ ਅਸੀਂ ਸਿੱਧਾ ਸ਼੍ਰੀ Anandpur Sahib. ਆ ਸਾਡਾ ਬੰਦਾ ਬਹੁਤ ਸਪੀਡ 'ਚ ਗੱਡੀ ਚਲਾ ਰਿਹਾ, ਇਹਨੇ ਵੀ ਮੇਰਾ ਖਿਆਲ ਚੱਕੀ ਹੋਈ ਆ ਸਪੀਡ, 90 ਤੇ ਤਾਂ ਲਾਈ। ਤੇ ਜਦੋਂ ਹੋਲੇ ਮਹੱਲੇ ਤੇ ਅਸੀਂ ਇੱਧਰ ਨੂੰ ਆਉਂਦੇ ਆ ਤਾਂ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਤੇ ਥਾਂ ਥਾਂ ਤੇ ਲੰਗਰ ਲੱਗੇ। ਸਾਡੇ ਕੁਝ ਇਦਾਂ ਦੇ ਵੀ ਬੰਦੇ ਹੈਗੇ ਜਿਨ੍ਹਾਂ ਨੂੰ ਹਰੇਕ ਲੰਗਰ ਦਾ ਪਤਾ ਵੀ ਹੁੰਦਾ। ਉਸ ਵੇਲੇ ਤਾਂ ਚਲੋ ਹੋਲਾ ਮਹੱਲਾ ਹੁੰਦਾ ਹੈ ਤੇ ਬਹੁਤ ਰਸ਼ ਹੁੰਦਾ ਹੈ। ਅੱਜ ਥੋੜਾ ਜਿਹਾ ਸਾਫ਼ ਆ ਰੋਡ, ਬਸ ਥੋੜੀ ਜਿਹੀ ਕੰਡੀਸ਼ਨ ਖਰਾਬ ਆ ਰੋਡ ਦੀ। ਕਰ ਲਈ ਸਟਾਪ।
ਲਿਆਓ ਜੀ ਬਾਬਾ ਜੀ, ਲਿਆਓ ਜੀ,
ਇਹ ਚਾਹ ਪਕੌੜਿਆਂ ਦਾ ਲੱਗਾ ਹੋਇਆ ਲੰਗਰ ਤੇ ਹਰਮਿੰਦਰ ਸਿੰਘ ਜੀ ਛਕ ਰਹੇ ਨੇ।
ਲਿਆਓ ਜੀ। ਲਓ ਜੀ, ਪਕੌੜੇ ਨਹੀਂ ਰੱਖ ਲੈ ਮੂਹਰੇ, ਮੂਹਰੇ ਰੱਖ ਲੈ।
ਲਿਆਓ ਜੀ ਲਿਆਓ, ਪਕੌੜੇ ਛਕੀਏ।
ਚਾਹ ਫੜ ਲਓ ਬਈ, ਲੈ ਤੂੰ ਲੈ ਖਾ ਕਾਕੇ, ਆਪਾਂ ਖਾਂਦੇ ਆ।
ਚਾਹ ਫੜੋ ਬਈ, ਚਾਹ। ਬਾਬਾ ਜੀ ਅਜੇ ਹੋਰ ਆ ਜੀ ਬੰਦੇ।
ਆ ਜਾਣਾ, ਆ ਜਾਣਾ, ਆ ਜਾਣਾ, ਕੋਈ ਗੱਲ ਨਹੀਂ।
ਚੱਕੋ ਆ। ਇਹ ਆ ਚੱਕ ਪਕੌੜਾ ਤੇ ਆ ਚੱਕ ਦੇੜਤਾ। ਸਾਡੇ ਡਰਾਈਵਰ ਸਾਹਿਬ ਕਹਿੰਦੇ ਵੀ ਸਾਨੂੰ ਭੁੱਖ ਲੱਗੀ ਹੈ, ਲਿਆਓ ਪਕੌੜੇ। ਪਕੌੜੇ ਛਕਣ ਤੋਂ ਬਾਅਦ ਹਰਮਿੰਦਰ ਸਿੰਘ ਜੀ ਦੇ ਨਾਲ ਲੈ ਰਹੇ ਨੇ ਚਾਹ ਦੀਆਂ ਚੁਸਕੀਆਂ।
ਚਾਹ ਦੀਆਂ ਬਸ, ਧੰਨਵਾਦ ਜੀ।
ਤੇ ਗੁਰਪੁਰਬ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ ਤੇ ਬਹੁਤ ਵਧੀਆ ਐਡਵੈਂਚਰ ਚੱਲ ਰਿਹਾ ਸਾਡਾ ਤੇ ਨਾਲ ਨਾਲ ਦਰਸ਼ਨ ਵੀ ਹੋ ਰਹੇ ਆ।
ਧੰਨਵਾਦ ਕੀ, ਸੇਵਾ ਦੇ ਦਿਓ। ਸੇਵਾ ਇੱਧਰ ਆਇਆ ਉਹਨਾਂ ਦੀ ਲੱਗਣੀ ਸੇਵਾ ਜੇ।
ਪਹੁੰਚ ਗਏ ਅਸੀਂ ਕੀਰਤਪੁਰ ਸਾਹਿਬ। ਹਾਂ, ਸਿੱਧੇ ਜਾਣਾ ਥੱਲੇ ਤੇ ਆਹ ਰਸਤਾ ਉੱਪਰ ਨੂੰ ਜਾਂਦਾ ਸਿੱਧਾ ਕੁੱਲੂ ਮਨਾਲੀ ਨੂੰ, ਤੇ ਆਹ ਇੱਧਰ ਕੀਰਤਪੁਰ ਸਾਹਿਬ ਦਾ ਰਸਤਾ
ਕੀਰਤਪੁਰ ਸਾਹਿਬ।
ਤੇ ਇੱਧਰ ਦੀ ਸਿੱਧਾ ਅਸੀਂ ਨਿਕਲ ਜਾਂਦੇ Anandpur Sahib. ਲਓ ਜੀ, ਅਸੀਂ ਪਹੁੰਚ ਗਏ ਹਾਂ Anandpur Sahib ਜੀ ਦੇ ਗੇਟ ਕੋਲ। ਇਹ ਗੇਟ ਕੀਰਤਪੁਰ ਤੇ Anandpur Sahib ਦੇ ਬਿਲਕੁਲ ਸੈਂਟਰ 'ਚ ਆਉਂਦਾ ਤੇ ਇਹ ਖੰਡੇ ਵਾਲੀ ਪਾਰਕ ਆ। ਇਹ ਬਿਲਕੁਲ ਵਿਰਾਸਤ ਏ ਖਾਲਸਾ ਦੇ ਬਿਲਕੁਲ ਸਾਹਮਣੇ ਆ।
ਕਰੋ ਜੀ ਦਰਸ਼ਨ Takht sri kesgarh sahib, Anandpur Sahib. ਤੇ ਹੋਲੇ ਮਹੱਲੇ 'ਤੇ ਬਹੁਤ ਰੌਣਕਾਂ ਆਉਂਦੀਆਂ ਇੱਥੇ, ਤੇ ਅਸੀਂ ਹਰ ਸਾਲ ਆਈਦਾ ਹੋਲੇ ਮਹੱਲੇ 'ਤੇ। ਵਾਹਿਗੁਰੂ। ਇਹ ਆ ਗਿਆ ਜੀ ਸ਼੍ਰੀ Anandpur Sahib ਜੀ ਦਾ ਬੱਸ ਅੱਡਾ, ਤੇ ਇਹ ਤੋਂ ਅਗਲੇ ਟਰਨ ਦੇ ਉੱਤੇ ਹੀ ਤਾਂ ਮਾਤਾ ਨੈਣਾ ਦੇਵੀ ਜੀ ਨੂੰ ਰਸਤਾ ਜਾਂਦਾ ਆ, ਤੇ ਜੋ ਕਿ ਅੱਗੇ ਆਏਗਾ। ਤੇ ਆਹ ਆ ਗਿਆ ਜੀ ਇੱਥੋਂ ਦੀ ਚੌਂਕ, ਜਿੱਥੋਂ ਅਸੀਂ ਸ਼੍ਰੀ ਮਾਤਾ ਨੈਣਾ ਦੇਵੀ ਜੀ ਨੂੰ ਟਰਨ ਕਰਨਾ। ਤੇ ਆਹ ਰਸਤਾ ਸਿੱਧਾ ਹੀ ਜਾਂਦਾ ਆ ਮਾਤਾ ਨੈਣਾ ਦੇਵੀ ਜੀ ਦੇ। ਦੇਖੋ ਜੀ, ਪਹਾੜ ਨਜ਼ਰ ਆਉਣੇ ਸ਼ੁਰੂ ਹੋ ਗਏ ਆ, ਤੇ ਅਸੀਂ ਇੱਧਰੋਂ ਦੀ ਜਾ ਰਹੇ ਹਾਂ।
ਕੰਨ ਵੀ ਥੋੜ੍ਹੇ ਥੋੜ੍ਹੇ ਬੰਦ ਹੋਣ ਲੱਗ ਗਏ ਆ।
ਇੱਧਰਲੀ ਸਾਈਡ ਬਾਂਦਰਾਂ ਨੇ ਬੜੀ ਉਛਲ ਕੁੱਦਰ ਲਾਈ ਹੋਈ ਆ, ਤੇ ਰਸਤਾ ਬਹੁਤ ਹੀ ਜ਼ਿਆਦਾ ਵਧੀਆ ਆ। ਮਤਲਬ ਲੈਂਡ ਸਲਾਈਡਿੰਗ ਕਿਤੇ ਕਿਤੇ ਹੋਈ ਹੋ ਆ, ਪਰ ਇੰਨਾ ਜ਼ਿਆਦਾ ਖਰਾਬ ਨਹੀਂ ਹੈਗਾ ਰਸਤਾ, ਰਸਤਾ ਠੀਕ ਆ।
ਇਹਦਾ ਕੰਮ ਤੋਂ ਕਿਤੇ।
ਬਸ ਉਹ ਧਿਆਨ ਮੂਹਰੇ ਰੱਖ।
ਆਓ ਜੀ, ਹਰਮਿੰਦਰ ਸਿੰਘ ਨੇ ਆਪਣੀ ਨਵੀਂ ਗੱਡੀ ਲੈ ਕੇ ਜਾ ਰਿਹਾ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਨੂੰ। ਸਾਡੇ ਮਾਮਾ ਜੀ ਨੇ ਸੁੱਖ ਸੁੱਖੀ ਸੀਗੀ, ਕਹਿੰਦੇ ਜਿੱਦਣ ਮੇਰੇ ਕੋਲ ਆਪਣੀ ਗੱਡੀ ਆਈ ਤਾਂ ਮੈਂ ਉਦਣ ਹੀ ਜਾਣਾ ਨੈਣਾ ਦੇਵੀ ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਨੈਣਾ ਦੇਵੀ ਦੇ, ਤੇ ਅੱਜ ਉਹ ਮੌਕਾ ਆਇਆ।
ਚਲੋ।
ਲਓ ਜੀ, ਤਕਰੀਬਨ ਤਕਰੀਬਨ ਅਸੀਂ 3 ਕੁ ਘੰਟੇ ਦਾ ਸਫ਼ਰ ਕਰਕੇ ਪਹੁੰਚ ਗਏ ਇੱਥੇ ਮਾਤਾ ਨੈਣਾ ਦੇਵੀ ਦੇ। ਤੇ ਇੱਥੋਂ ਦੀ ਸਿਰਫ 5-10 ਮਿੰਟ ਦਾ ਰਸਤਾ ਰਹਿ ਗਿਆ, ਤੇ ਇਹਦੇ ਨਾਲ ਹੀ ਅਸੀਂ ਪਹੁੰਚ ਜਾਵਾਂਗੇ ਉੱਥੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਹੌਲੀ ਹੌਲੀ। ਕਿੱਥੇ ਆਪਾਂ ਕਿੱਥੇ ਆ ਗਏ?
ਬਟ ਇੱਥੋਂ ਥੋੜਾ ਖਤਰਨਾਕ ਨਹੀਂ ਹੈ, ਕਿਉਂਕਿ ਸਾਹਮਣੇ ਕਾਰ ਆ ਰਹੀ ਹੁੰਦੀ ਹੈ।
ਬਹੁਤ ਹੀ ਸਟਰਗਲ ਤੋਂ ਬਾਅਦ ਆਪਣੀ ਗੱਡੀ ਲੈ ਕੇ ਆ ਗਏ।
ਇਸੇ ਨਾਲ ਪਹੁੰਚ ਗਏ ਹਾਂ ਅਸੀਂ ਹੁਣ ਮਾਂ ਨੈਣਾ ਦੇਵੀ ਜੀ ਦੇ ਦਰਸ਼ਨਾਂ ਨੂੰ। ਸੰਗਤ ਥੋੜ੍ਹੀ ਜਿਹੀ ਘੱਟ ਹੀ ਲੱਗਦੀ ਪਈ ਆ, ਪਰ ਰੌਣਕ ਮੇਲਾ ਉਹਦਾ ਪੂਰਾ ਆ ਇੱਥੇ। ਦੁਕਾਨਾਂ ਵੀ ਐਨ ਵਧੀਆ ਸਜੀਆਂ ਹੋਈਆਂ। ਅਤੇ ਇਹ ਰਸਤੇ 'ਚੋਂ ਮੈਂ ਪਹਿਲੀ ਵਾਰ ਆਇਆ ਇੱਧਰਲੇ ਪਾਸਿਓਂ, ਅਤੇ ਕੰਸਟਰਕਸ਼ਨ ਵੀ ਚੱਲ ਰਹੀ ਆ। ਅਤੇ ਮੈਂ ਵੈਸੇ ਪਰਲੇ ਸਾਈਡ ਤੋਂ ਹੀ ਆਇਆ ਸੀ ਪਹਿਲਾਂ, ਇੱਕ ਵਾਰੀ ਆਇਆ ਸੀਗਾ, ਅਤੇ ਉਹ ਉੱਧਰੋਂ ਦੀ ਪੌੜੀਆਂ ਬਹੁਤ ਸੀਗੀਆਂ, ਅਤੇ ਇਹ ਤਾਂ ਗੱਡੀ ਸਾਡੀ ਬਿਲਕੁਲ ਦਰਬਾਰ ਦੇ ਕੋਲ ਹੀ ਆ ਗਈ ਸੀ। ਮੇਰਾ ਖਿਆਲ ਇੱਥੋਂ ਦੀ ਆਹੀ 10 ਕੁ ਮਿੰਟ ਦਾ ਰਸਤਾ ਆ।
ਭਵਨ ਦੇ ਬਿਲਕੁਲ ਅਸੀਂ ਲਾਗੇ ਪਹੁੰਚ ਗਏ ਹਾਂ। ਇੱਥੇ ਫੁੱਲ ਵੇਚ ਰਹੇ ਨੇ ਸਰਦਾਰ ਜੀ ਅਤੇ ਪ੍ਰਸ਼ਾਦ ਵੀ ਦਿੱਤਾ ਜਾ ਰਿਹਾ। ਹੁਣ ਥੋੜ੍ਹਾ ਜਿਹਾ ਰੌਣਕ ਮੇਲਾ ਦਿਖਣਾ ਸ਼ੁਰੂ ਹੋਇਆ।
ਹੈਲੋ,
ਕਰੋ ਦਰਸ਼ਨ। ਰਸ਼ ਕੋਈ ਇੰਨਾ ਜ਼ਿਆਦਾ ਖਾਸ ਨਹੀਂ ਹੈਗਾ, ਪਰ ਸੰਗਤ ਬਿਲਕੁਲ ਦਰਬਾਰ ਦੇ ਕੋਲ ਹੀ ਪਹੁੰਚੀ ਹੋਈ ਆ ਅਤੇ ਵਧੀਆ ਰੌਣਕ ਮੇਲਾ ਲੱਗਾ ਹੋਇਆ।
ਜੈ ਮਾਤਾ ਨੈਣਾ ਦੇਵੀ। ਲਓ ਜੀ, ਕਰੋ ਦਰਸ਼ਨ। ਦਰਸ਼ਨ ਅਸੀਂ ਕਰ ਲਏ ਆ।
ਵਿਊ ਚੈੱਕ ਕਰੋ।
ਲਓ ਜੀ, ਚਾਲੇ ਵਾਪਸ ਪਾ ਲਏ ਅਸੀਂ। ਹੁਣ ਅਸੀਂ ਵਾਪਸੀ ਤੇ ਜਾਵਾਂਗੇ। ਵੈਰੀ ਬਿਊਟੀਫੁਲ ਆਰਟੀਫੀਸ਼ੀਅਲ ਬਤਕ ਔਰ ਐਂਡ ਹਿਰਨ।
ਇੱਕ ਐਨ ਹਿਰਨ ਨਹੀਂ, ਉਹ ਲੂੰਬੜੀ।
ਨਹੀਂ, ਉਹ ਆ ਸ਼ੇਹਾ।
ਚਲੋ ਆ ਚੱਲੀਏ ਹਿਰਨ।
ਲਓ ਜੀ, ਵਾਪਸੀ ਵੇਲੇ ਹੁਣ ਬੱਚੇ ਕਹਿੰਦੇ ਕਿ ਕੁਛ ਖਰੀਦਣਾ ਅਸੀਂ, ਚਲੋ ਖਰੀਦ ਲਓ। ਰੌਣਕ ਮੇਲਾ ਲੱਗਾ ਹੋਇਆ ਪੂਰਾ।
That's very adventurous. ਇਹ ਵਿਚਾਰਾ ਖੋਇਆ ਹੋਇਆ ਆਪਣੇ ਸੁਪਨਿਆਂ 'ਚ ਕਿ ਮੈਂ ਆਪਣੀ ਕੀ ਲਵਾਂ, ਅੱਗੇ ਨਹੀਂ ਬੋਲਣਾ।
ਨੀਚੇ ਰਸਤੇ ਵਿੱਚ ਤੁਰੀਆਂ ਜਾਂਦੀਆਂ ਗੱਡੀਆਂ ਇਵੇਂ ਲੱਗ ਰਹੀਆਂ ਜਿੱਦਾਂ ਮੇਲੇ 'ਚ ਅਸੀਂ ਖਿਡੌਣੇ ਖਰੀਦ ਕੇ ਨਹੀਂ ਚਲਾਉਂਦੇ ਹੁੰਦੇ, ਇੰਨੀਆਂ ਛੋਟੀਆਂ ਛੋਟੀਆਂ ਜਿਹੀਆਂ ਦਿਖਦੀਆਂ ਪਈਆਂ।
ਲਓ ਜੀ, ਇੱਥੇ ਰੁਕ ਗਏ ਆ, ਲਾਤੀਆਂ ਪਾਰਕਿੰਗ ਗੱਡੀਆਂ ਤੇ ਇੱਕ ਵਾਰੀ ਵੈਦਰ ਚੈੱਕ ਕਰੋ ਤੇ ਨਾਲੇ ਵਿਊ ਦੇਖੋ, ਅਮੇਜ਼ਿੰਗ। ਇੱਥੇ ਅਸੀਂ ਰੁਕੇ ਸੀਗੇ ਚਾਹ ਪੀਣ ਦੇ ਲਈ ਹੋਟਲ 'ਚ ਤੇ ਬਾਕੀ ਇਹ ਆ ਵੀ ਇੰਜੋਇਮੈਂਟ ਪੂਰਾ ਹੋ ਰਿਹਾ ਫੁੱਲ ਤੇ ਨਜ਼ਾਰੇ ਲੈ ਰਹੇ ਆ ਸਾਰੇ ਜਾਣੇ। ਲਓ ਜੀ, ਪਹੁੰਚ ਗਏ ਆਪਾਂ Anandpur Sahib ਤੇ ਇੱਧਰੋਂ ਦੀ ਜਾਵਾਂਗੇ ਉੱਪਰ ਦਰਸ਼ਨ ਕਰਨ ਲਈ।
ਲਓ ਜੀ, ਸੰਗਤਾਂ ਪਹੁੰਚ ਗਈਆਂ ਨੇ ਲੰਗਰ ਛਕਣ।
ਸਭ ਤੋਂ ਪਹਿਲਾਂ ਆਉਂਦੇ ਸਾਰ ਇੱਥੇ ਅਟੈਕ ਕੀਤਾ ਸੀ ਲੰਗਰ ਤੇ, ਬਾਅਦ 'ਚੋਂ ਅਸੀਂ ਮੱਥਾ ਟੇਕਾਂਗੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਸਾਨੂੰ ਭੁੱਖ ਲੱਗੀ ਹੋਈ ਹੈ।
ਅੱਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਬਹੁਤ ਰੌਣਕਾਂ ਲੱਗੀਆਂ ਹੋਈਆਂ Anandpur Sahib ਦੇ ਵਿੱਚ, ਅਤੇ ਲੰਗਰ ਵਿੱਚ ਵੀ ਪੂਰੀ ਚਹਿਲ ਪਹਿਲ ਹੋਈ ਪਈ। ਛਕੋ ਜੀ ਲੰਗਰ। ਤਖਤ ਸਾਹਿਬ, ਇਹ ਰਸਤਾ ਪੌੜੀਆਂ ਰਾਹੀਂ ਹੋ ਕੇ ਸਿੱਧਾ Takht sri kesgarh sahib ਵੱਲ ਨੂੰ ਆਉਂਦਾ ਹੈ, ਅਤੇ ਇੱਧਰੋਂ ਵੀ ਤੁਸੀਂ ਆ ਸਕਦੇ ਹੋ। ਦੀਵਾਨ ਹਾਲ ਪੂਰੇ ਸਜੇ ਹੋਏ ਆ। ਸ਼ਾਮ ਨੂੰ ਅੱਜ ਕੀਰਤਨ ਦਰਬਾਰ ਹੋਊਗਾ ਇੱਥੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧ ਦੇ ਵਿੱਚ। ਉਹ ਦੂਰ ਮਾਤਾ ਨੈਣਾ ਦੇਵੀ ਜੀ ਦੀ ਪਹਾੜੀ ਦਿਖਦੀ ਪਈ ਆ, ਜਿੱਥੋਂ ਅਸੀਂ ਹੁਣੇ ਹੋ ਕੇ ਆਏ ਹਾਂ। ਅਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਨੇ ਅਤੇ ਇੱਧਰ Takht sri kesgarh sahib ਜੀ ਦਾ ਗੁਰਦੁਆਰਾ ਸਾਹਿਬ। ਇਹ ਉਹ ਸਥਾਨ ਆ ਜਿੱਥੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ ਅਤੇ ਉਸ ਤੋਂ ਬਾਅਦ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਅਤੇ ਆਪ ਉਹਨਾਂ ਤੋਂ ਖੰਡੇ ਦੀ ਪੌਲ ਲਈ ਸੀ। ਅਤੇ ਹੋਲੇ ਮਹੱਲੇ ਨੂੰ ਬਹੁਤ ਰੌਣਕਾਂ ਹੁੰਦੀਆਂ ਇੱਥੇ। ਹੋਲੇ ਮਹੱਲੇ 'ਤੇ ਆਪਣੇ ਮਾਰਚ ਦੇ ਮਹੀਨੇ ਦੇ ਵਿੱਚ ਆਉਂਦਾ ਹੈ।
ਆਪੇ ਨਾਨਕ ਰਾਏ, ਤਿਨ ਬੇਦੀਆਂ ਕੀ ਤੋਰ ਹੈ, ਤਿਨ ਬੇਦੀਆਂ ਕੀ ਤੋਰ ਹੈ।
ਸੰਗਤਾਂ ਨੇ ਹੁਣ ਵਾਪਸੀ ਨੂੰ ਚਾਲੇ ਪਾ ਲਏ ਆ। ਹੁਣ ਅਸੀਂ ਇੱਥੋਂ ਦੀ ਜਾਵਾਂਗੇ ਬਾਬਾ ਗੁਰਦਿੱਤਾ ਜੀ ਦੇ ਅਤੇ ਉਸ ਤੋਂ ਬਾਅਦ ਬਾਬਾ ਬੁੱਢਣ ਸ਼ਾਹ ਜੀ ਦੇ ਮੱਥਾ ਟੇਕਾਂਗੇ ਜਾ ਕੇ।
ਲੈ ਜਾ ਕੱਲ ਵੀ ਚਲਾ
ਲਓ ਜੀ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਬਾਬਾ ਗੁਰਦਿੱਤਾ ਜੀ ਦੇ ਅਤੇ ਗੁਰਦੁਆਰਾ ਸਾਹਿਬ ਜਾਵਾਂਗੇ, ਹੁਣ ਮੱਥਾ ਟੇਕਾਂਗੇ ਅਸੀਂ ਇੱਥੇ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵਾਹਿਗੁਰੂ ਵਾਹਿਗੁਰੂ। ਬਾਬਾ ਗੁਰਦਿੱਤਾ ਜੀ ਤੋਂ ਥੋੜ੍ਹੀ ਦੂਰੀ 'ਤੇ ਹੀ ਬਾਬਾ ਬੁੱਢਣ ਸ਼ਾਹ ਜੀ ਦੀ ਮਜ਼ਾਰ ਆ ਅਤੇ ਬਾਬਾ ਬੁੱਢਣ ਸ਼ਾਹ ਜੀ ਦੇ ਇੱਥੇ ਬੱਕਰੀਆਂ ਸੀ, ਉਹਨਾਂ ਦੇ ਸ਼ੇਰ ਚਾਰਦਾ ਹੁੰਦਾ ਸੀ। ਬਹੁਤ ਹੀ ਅਲੌਕਿਕ ਕਰਾਮਾਤ ਸੀ। ਕਰੋ ਜੀ ਦਰਸ਼ਨ। ਅਤੇ ਬਾਬਾ ਜੀ ਇੱਥੇ ਪੂਰਾ ਇਤਿਹਾਸ ਦੱਸਦੇ ਹੁੰਦੇ ਆ। ਸੰਗਤਾਂ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆਉਂਦੀਆਂ।
ਅਸੀਂ ਹੁਣ ਦਰਸ਼ਨ ਕਰਕੇ ਵਾਪਸੀ ਵੱਲ ਨੂੰ ਚਾਲੇ ਪਾ ਲਏ ਆ, ਕਿਉਂਕਿ ਸ਼ਾਮ ਵੀ ਹੋਣ ਲੱਗ ਗਈ ਹੈ ਅਤੇ ਸੂਰਜ ਢਲਣਾ ਸ਼ੁਰੂ ਹੋ ਗਿਆ।
ਲਓ ਜੀ, ਨਿਆਣੇ ਕਹਿੰਦੇ ਅਸੀਂ ਭੂਰੇ ਦੇ ਢਾਬੇ ਤੇ ਰੁਕਣਾ ਤੇ ਅਸੀਂ ਰੁਕ ਗਏ ਇੱਥੇ ਢਾਬੇ ਤੇ। ਭੂਰੇ ਦਾ ਢਾਬਾ ਮੈਂ ਤਾਂ ਪਹਿਲੀ ਵਾਰ ਦੇਖਿਆ। ਸਾਜੋ ਸਮਾਨ ਤਿਆਰ ਕਰਕੇ ਇੱਥੇ ਬਹਿ ਗਏ ਨੇ ਆਪਣਾ, ਮੂਹਰੇ ਚਟਨੀ ਦੀ ਬੋਤਲ ਰੱਖ ਕੇ,
ਪਾਣੀ ਪੀ ਕੇ ਉੱਠ ਜਾਣਾ ਆਪਾਂ।
ਮੂਹਰੇ ਸੌਸ ਰੱਖ ਕੇ ਤੇ ਬਹਿ ਗਏ ਨੇ। ਆਰਡਰ ਲੈਣ ਹਜੇ ਕੋਈ ਵੀ ਨਹੀਂ ਆਇਆ। ਸੋਹਣਾ ਬਣਿਆ ਯਾਰ।
ਅੱਗੇ ਜਦੋਂ ਗਏ ਸੀ ਨਾ,
ਇਹ ਚਾਹ ਦੀਆਂ ਚੁਸਕੀਆਂ ਲੈਣ ਦੇ ਸ਼ੌਕੀਨ
ਹਾਂ, ਆਪਾਂ ਬਸ ਥੋੜੇ ਟਾਈਮ।
ਚਾਹ ਪੀਣ ਲਈ ਬਹਿ ਗਏ ਇੱਥੇ ਭੂਰੇ ਦੇ ਢਾਬੇ ਤੇ।
ਟੌਪ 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 ਚਾਹ।
ਕੀ ਕਹਿਣਾ ਚਾਹੋਗੇ ਤੁਸੀਂ ਚਾਹ ਦੇ ਬਾਰੇ?
ਚਾਹ ਬਹੁਤ ਅੱਛੀ ਆ। ਭੂਰੇ ਦੇ ਢਾਬੇ ਤੇ ਆਣ ਕੇ ਚਾਹ ਪੀਓ। ਸਿਰਫ 30 ਰੁਪਏ ਦਾ ਕੱਪ ਹੈ, ਕੋਈ ਮਹਿੰਗਾ ਵੀ ਨਹੀਂ ਹੈ ਔਰ ਚਾਹ ਦਾ ਨਜ਼ਾਰਾ ਹੀ ਕੁਛ ਹੋਰ ਆ।
ਹਾਂ,
ਘਰੇ ਇੱਦਾਂ ਦੀ ਚਾਹ ਨਹੀਂ ਮਿਲ ਸਕਦੀ ਤੁਹਾਨੂੰ।
Very good. ਤੁਸੀਂ ਸਾਡੇ ਵਲੌਗ 'ਚ ਦੇਖਿਆ ਹੋਣਾ, ਅਸੀਂ ਪਹਿਲਾਂ ਗਏ ਸੀ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਨੂੰ, ਤੇ ਉਸ ਤੋਂ ਬਾਅਦ ਅਸੀਂ Anandpur Sahib ਗਏ, ਫਿਰ ਬਾਬਾ ਗੁਰਦਿੱਤਾ ਜੀ ਦੇ, ਤੇ ਫਿਰ ਉਸ ਤੋਂ ਬਾਅਦ Baba Budhan Sah ji ਦੇ ਮੱਥਾ ਟੇਕ ਕੇ ਹੁਣ ਰਸਤੇ 'ਚ ਆਉਂਦੇ ਆਉਂਦੇ ਸਾਨੂੰ ਇੱਕ ਆਹ ਨਵਾਂ ਹੀ ਢਾਬਾ ਦੇਖਿਆ, ਸ਼ਾਇਦ ਮੈਨੂੰ ਲੱਗਦਾ ਨਵਾਂ ਹੀ ਖੁੱਲਿਆ ਆ, ਭੂਰੇ ਦਾ ਢਾਬਾ। ਕਾਫੀ ਕੁਛ ਇੱਥੇ ਅਟਰੈਕਟਿਵ ਚੀਜ਼ਾਂ ਰੱਖੀਆਂ ਇਹਨਾਂ ਨੇ, ਜਿਵੇਂ ਇੱਕ ਉਹ ਟਾਵਰ ਦੇ ਵਿੱਚ ਗੱਡੀ ਚੜਾਈ ਹੋਈ ਆ। ਚਾਹ ਇਹਨਾਂ ਦੀ ਬਹੁਤ ਸਵਾਦ ਆ। ਮੈਂ ਹਜੇ ਚਾਹ ਹੀ ਟੇਸਟ ਕਰਕੇ ਦੇਖੀ ਸੀ, ਪਰ ਬਹੁਤ ਟੇਸਟੀ ਲੱਗੀ ਮੈਨੂੰ, ਤੇ ਸਾਡੇ ਮਾਮਾ ਜੀ ਨੇ ਵੀ ਰਿਵਿਊ ਦਿੱਤਾ ਨਾਲ ਕਿ ਚਾਹ ਬਹੁਤ ਟੇਸਟੀ ਆ। ਤੇ ਬਾਕੀ ਅਗਲੀ ਗੱਲਬਾਤ ਕਰਦੇ ਆ। ਬਹੁਤ ਸੋਹਣੀ ਲੋਕੇਸ਼ਨ ਤੇ ਆ ਢਾਬਾ। ਤੇ ਇੱਧਰ ਸਾਡੀ ਗੱਡੀ ਹੋ ਗਈ ਆ ਸਟਾਰਟ। ਯਾਰ, ਬਾਕੀ ਸਾਰਾ ਕੁਝ ਤਾਂ ਠੀਕ ਆ ਮਾਮਾ ਜੀ, ਮੈਨੂੰ ਆਹ ਟਰੱਕ ਬਹੁਤ ਘੈਂਟ ਲੱਗਿਆ। ਟਰੱਕ ਵਾਕਈ ਬਹੁਤ ਘੈਂਟ ਆ। ਇੱਕ ਉਹ ਗੱਡੀ ਪਤਾ ਨਹੀਂ ਕਿੱਥੇ ਟਾਵਰ ਤੇ ਚੜਾਈ ਹੋ ਆ, ਇੱਕ ਉਹ ਜੀਪ ਖੜੀ, ਇੱਕ ਆਹ ਟਰੈਕਟਰ ਖੜਾ, ਇਹ ਸਾਰੇ ਫੋਟੋਆਂ ਖਿਚਾਉਣ ਨੂੰ। ਇੱਕ ਆਹ ਟਰੈਕਟਰ ਖੜਾ। ਹਨੇਰਾ ਪੈਣਾ ਸ਼ੁਰੂ ਹੋ ਗਿਆ। ਮੈਨੂੰ ਸੀਗਾ ਵੀ ਸ਼ਾਇਦ ਪਹੁੰਚ ਜਾਵਾਂਗੇ ਅਸੀਂ 4-5 ਵਜੇ ਤੱਕ ਫ੍ਰੀ ਹੋ ਕੇ ਘਰੇ, ਪਰ ਨਹੀਂ, ਹਜੇ ਅਸੀਂ ਤਾਂ ਰੋਪੜ ਵੀ ਨਹੀਂ ਪਹੁੰਚੇ। ਜੁੜੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਇੱਥੋਂ ਰੂਪਨਗਰ ਤੋਂ ਕੱਟ ਮਾਰ ਲਈਦਾ, ਇਹ ਰਸਤਾ ਜਾਂਦਾ ਆ ਸਿੱਧਾ ਨੀਲੋ ਨਹਿਰ ਨੂੰ। ਇੱਧਰਲੇ ਪਾਸੇ ਸ਼ਹਿਰ ਰਹਿ ਗਿਆ ਤੇ ਆਪਾਂ ਇੱਥੋਂ ਦੀ ਲੈਫਟ ਟਰਨ ਹੋ ਜਾਣਾ। ਇਹ ਰੋਡ ਸਾਹਮਣੇ ਨਿਕਲਦਾ ਤੇ ਇੱਧਰ ਨੂੰ ਚਲੇ ਜਾਂਦਾ ਚੰਡੀਗੜ੍ਹ ਨੂੰ ਰਸਤਾ, ਉਹ ਸਾਹਮਣੇ ਚਲੇ ਜਾਂਦਾ ਨੀਲੋ ਨਹਿਰ ਨੂੰ। ਅਸੀਂ ਨੀਲੋ ਨਹਿਰ ਵੱਲ ਨੂੰ ਜਾਣਾ। ਇੱਥੋਂ ਦੀ ਅਸੀਂ ਹੋ ਜਾਣਾ ਸਿੱਧਾ ਚੰਡੀਗੜ੍ਹ ਰੋਡ ਤੇ।
ਆ ਗਏ ਅਸੀਂ ਵਾਪਸ ਲੁਧਿਆਣੇ। ਤਕਰੀਬਨ ਤਕਰੀਬਨ 11 ਕੁ ਘੰਟੇ ਦਾ ਸਫ਼ਰ ਅਸੀਂ ਮੁਕਾਇਆ, ਜਿਹੜਾ ਕਿ 300 ਕਿਲੋਮੀਟਰ ਦਾ ਸੀਗਾ, ਤੇ ਉਸ ਤੋਂ ਬਾਅਦ ਪਹੁੰਚੇ ਅਸੀਂ ਵਾਪਸ ਲੁਧਿਆਣੇ। ਇਸੇ ਨਾਲ ਹੀ ਆਪਣਾ ਅੱਜ ਦਾ ਵਲੌਗ ਅਸੀਂ ਇੱਥੇ ਸਮਾਪਤ ਕਰਦੇ ਹਾਂ, ਤੇ ਤੁਸੀਂ ਮੇਰੇ ਚੈਨਲ ਦੇ ਨਾਲ ਬਣੇ ਰਹੋ। ਮੇਰੇ ਚੈਨਲ ਦਾ ਨਾਮ ਹੈ ਇੰਦਰ ਪੰਜਾਬੀ, ਜਿਹਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਸਾਨੂੰ ਤੁਹਾਡੇ ਕਮੈਂਟਾਂ ਦੀ ਉਡੀਕ ਰਹੇਗੀ। ਧੰਨਵਾਦ ਜੀ।